ਕਿਸਾਨਾਂ ਦੇ ਲਈ ਮਿਸਾਲ ਹਨ ਇਹ ਦੋ ਇੰਜੀਨੀਅਰ ਭਰਾ ਜੋ ਫੁੱਲਾ ਤੇ ਸਬਜ਼ੀਆਂ ਦੀ ਪਨੀਰੀ ਤਿਆਰ ਕਰਕੇ ਕਮਾ ਰਹੇ ਨੇ ਲੱਖਾਂ ਰੁਪਏ ਕੀ ਹੈ ਇਹਨਾਂ ਸਾਮਯਾਬ ਕਿਸਾਨਾਂ ਦੀ ਤਰੱਕੀ ਦਾ ਰਾਜ਼ ਆਓ ਜਾਣਦੇ ਹਾਂ ਸਰਕਾਰ ਦੇ ਵੱਲੋਂ ਫਸਲੀ ਵਿਭਿੰਨਤਾ ਮੁਹਿੰਮ ਦੇ ਤਹਿਤ ਕਿਸਾਨਾਂ ਨੂੰ ਰਵਾਇਤੀ ਫਸਲਾਂ ਦੀ ਬਜਾਏ ਵੱਦ ਤੋਂ ਵੱਧ ਹੋਰ ਫਸਲਾਂ ਦੀ ਕਾਸ਼ਤ ਕਰਨ ਲਈ ਪ੍ਰੇਰਿਤ ਕੀਤਾ ਜਾ ਰਿਹਾ ਹੈ ਲੇਕਿਨ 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 ਕੁਝ ਕਿਸਾਨ ਆਪਣੇ ਫਾਇਦੇ ਦਾ ਸੌਦਾ ਛੱਡ ਕੇ ਅਜੇ ਵੀ ਰਵਾਇਤੀ ਫਸਲਾਂ ਦੇ ਚੱਕਰ ਵਿੱਚ ਫਸੇ ਹੋਏ ਨੇ ਆਓ ਤੁਹਾਨੂੰ ਮਿਲਾਂਦੇ ਆ ਗੁਰਦਾਸਪੁਰ ਦੇ ਨੌਜਵਾਨ ਕਿਸਾਨਾਂ ਦੇ ਨਾਲ ਜੋ ਫਸਲੀ ਵਿਭਿੰਨਤਾ ਦਾ ਆਈਡੀਆ ਅਪਣਾਉਂਦੇ ਹੋਏ ਫੁੱਲਾਂ ਤੇ ਸਬਜ਼ੀਆਂ ਦੀ ਪਨੀਰੀ ਤਿਆਰ ਕਰਦੇ ਨੇ ਜਤਿਨ ਤੇ ਨਿਤਿਨ ਦੋਨੋਂ ਭਰਾਵਾਂ ਨੇ ਇੰਜੀਨੀਅਰ ਦੀ ਪੜ੍ਹਾਈ ਕੀਤੀ ਹੋਈ ਹੈ ਲੇਕਿਨ ਅੱਜ ਖੇਤੀ ਨੂੰ ਆਪਣਾ ਮੁੱਖ ਕੀਤਾ ਬਣਾਇਆ ਹੋਇਆ ਹੈ ਦੋਨਾਂ ਭਰਾਵਾਂ ਦੇ ਕੋਲ ਕੋਈ ਜੱਦੀ ਪੁਸ਼ਤੀ ਜ਼ਮੀਨ ਨਹੀਂ ਹੈ ਲੇਕਿਨ ਉਹਨਾਂ ਨੇ ਠੇਕੇ ਤੇ ਜ਼ਮੀਨ ਲੈ ਕੇ ਫੁੱਲਾਂ ਦੀ ਖੇਤੀ ਕਰਨ ਵਰਗਾ ਔਖਾ ਕੰਮ ਸਫਲਤਾਪੂਰਵਕ ਕੀਤਾ ਤੇ ਇਹੀ ਵਜ੍ਹਾ ਹੈ ਕਿ ਉਹਨਾਂ ਦੀ ਮਿਹਨਤ ਦਾ ਫਲ ਵੀ ਮਿਲ ਰਿਹਾ ਦੋਵੇਂ ਭਰਾ ਫੁੱਲ ਅਤੇ ਸਬਜ਼ੀਆਂ ਦੀ ਪਨੀਰੀ ਉਗਾ ਕੇ ਸਾਲਾਨਾ 12 ਲੱਖ ਰੁਪਏ ਤੱਕ ਕਮਾਈ ਕਰ ਰਹੇ ਨੇ ਹੈਰਾਨੀ ਦੀ ਗੱਲ ਇਹ ਵੀ ਹੈ ਕਿ ਦੋਹਾਂ ਭਰਾਵਾਂ ਦੇ ਕੋਲ ਖੇਤੀ ਦਾ ਕੋਈ ਤਜਰਬਾ ਨਹੀਂ ਸੀ ਲੇਕਿਨ ਉਹਨਾਂ ਨੇ YouTube ਤੋਂ ਜਾਣਕਾਰੀ ਤੇ ਸਿਖਲਾਈ ਲੈ ਕੇ ਇਸ ਕੰਮ ਦੀ ਸ਼ੁਰੂਆਤ ਕੀਤੀ ਤੇ ਅੱਜ ਲੱਖਾਂ ਰੁਪਏ ਕਮਾ ਰਹੇ ਨੇ ਕੀ ਇਹ ਨਾ ਕਾਮਯਾਬ ਕਿਸਾਨਾਂ ਦੀ ਤਰੱਕੀ ਦਾ ਪੂਰਾ ਰਾਸ ਆਓ ਜਾਣਦੇ ਆ ਇਹਨਾਂ ਦੀ ਹੀ ਜਵਨੀ ਮੇਰਾ ਨਾਮ ਨੀਤਿਨਾ ਜੀ ਅਸੀਂ 2020 ਚੋਂ ਛੱਤ ਤੇ ਉੱਪਰ ਪਹਿਲੇ ਵੈਜੀਟੇਬਲ ਗ로우 ਕੀਤੀਆਂ ਸੀ ਤੇ 2020 ਤੋਂ ਬਾਅਦ ਸਾਨੂੰ ਥੋੜਾ ਰਿਸਪੌਂਸ ਅੱਛਾ ਮਿਲਿਆ 2021 ਚ ਅਸੀਂ 2 ਕਨਾਲ ਪੈਲੀ ਲਈਤੀ ਉਹਨੂੰ ਪਹਿਲੇ ਵਿਧਾਇਆ ਉੱਤੇ ਐਕਸਪੀਰੀਅੰਸ ਕੀਤੇ ਆਪਣੇ ਜਿਹੜੇ ਫਲੋਸਫੀ ਉਹਨਾਂ ਨੂੰ ਦੂਰ ਕੀਤਾ ਹੁਣ ਅੱਜ ਦੀ ਡੇਟ ਚ ਅਸੀਂ 1.5 ਏਕੜ ਦੇ ਉੱਪਰ ਕਰ ਰਹੇ ਹਾਂ ਜਿਹਦੇ ਉੱਤੇ ਵੈਜੀਟੇਬਲ ਤੇ ਫਲਾਵਰ ਅਸੀਂ ਦੋਨੋਂ ਖੇਤੀ ਕਰ ਰਹੇ ਹਾਂ ਵੈਰੀਟੇਬਲ ਦੇ ਉੱਪਰ ਗੱਲ ਕਰੀਏ ਤੇ ਅਸੀਂ ਪੌਦਾ ਤਿਆਰ ਕਰਕੇ ਫਾਰਮਰ ਨੂੰ ਦੇਈਦਾ ਫਾਰਮਰ ਆਗੂ ਨੂੰ ਕਮਰਸ਼ੀਅਲ ਲੈਵਲ ਤੇ ਲਗਾ ਕੇ ਇਹਦੇ ਅੱਛੇ ਅਰਨਿੰਗ ਕਰ ਰਿਹਾ ਤੇ ਫਲਾਵਰ ਦੀ ਗੱਲ ਕਰੀ ਹੁਣ ਅਸੀਂ ਫਲਾਵਰ ਦਾ ਕਨਸੈਪਟ ਲੈ ਕੇ ਆਏ ਆ ਫਲਾਵਰ ਵੱਖ-ਵੱਖ ਤਰ੍ਹਾਂ ਦੇ ਸਾਰੇ ਫਲਾਵਰ ਗਰੋ ਕਰਕੇ ਅਸੀਂ ਉਹ ਵੀ ਪ੍ਰੋਵਾਈਡ ਕਰਾ ਰਹੇ ਹਾਂ ਨਰਸਰੀ ਵਾਲਿਆਂ ਨੂੰ ਤੇ ਖੁਦ ਸਾਡੀ ਆਪਣੀ ਸ਼ਾਪ ਤੇ ਵੀ ਮਿਲਦੇ ਪ੍ਰੋਵਾਈਡ ਹੁੰਦੇ ਆ ਜੋ ਅਸੀਂ ਡੋਟ ਟੂ ਡੋਰ ਕਈ ਘਰ ਵਾਲੇ ਹੁੰਦੇ ਡੋਟ ਟੂ ਡੋਰ ਲੈ ਜਾਂਦੇ ਨੇ ਖੇਤੀ ਵੀ ਸ਼ੁਰੂ ਕੀਤੀ ਨਾਲ ਫੁੱਲਾਂ ਦੇ ਹੁੰਦੇ ਆ ਫੁੱਲਾਂ ਦੀ ਖੇਤੀ ਵੀ ਸ਼ੁਰੂ ਕੀਤੀ ਹੈ ਜੀ ਹਜੇ ਸਮਾਲ ਸਕੀਲ ਤੇ ਕੀ ਕਹਿੰਦੇ ਨਾ ਇੱਕਦਮ ਛਾਲ ਨਹੀਂ ਮਾਰਨੀ ਚਾਹੀਦੀ ਪਹਿਲੇ ਸਮਾਲ ਸਕੀਲ ਤੇ ਕੀਤੀ ਹੈ ਕਿ ਕੀ ਰਿਸਪਾਂਸ ਮਿਲਦਾ ਕੀ ਨਹੀਂ ਮਿਲਦਾ ਜਿੰਨਾ ਸੀ ਕੀਤਾ ਬਹੁਤ ਅੱਛਾ ਰਿਸਪਾਂਸ ਮਿਲਿਆ ਸਾਨੂੰ ਅਗਰ ਅਸੀਂ ਗੱਲ ਕਰੀਏ ਹੈ ਤੇ ਸਿਰਫ ਫੁੱਲੀ ਹੈ ਨਾ ਬਟ ਡੇਲੀ ਨੀਡ ਹੈ ਹਾਰਾਂ ਚ ਜੜਨਾ ਫਲਾ ਮੰਦਰਾ ਚ ਜੜਨਾ ਇੱਕ ਨੀਡ ਹੈ ਬਹੁਤ ਜ਼ਿਆਦਾ ਇਹਦੀ ਜਿੰਨੀ ਪ੍ਰੋਡਕਸ਼ਨ ਵਧ ਕੀਤੀ ਜਾਵੇ ਉੰਨੇ ਹੀ ਵਧਿਆ ਉਦਾਂ ਜਿਹੜੇ ਆਮ ਤੌਰ ਤੇ ਇਹ ਫੁੱਲ ਕਿੱਥੋਂ ਹੁੰਦੇ ਨੇ ਸਾਰੇ ਜਿਹੜੇ ਉਹ ਜਿਹੜੇ ਪੜੀਕਾਰੀ ਕਰਦਾ ਆਪਣੇ ਪੰਜਾਬ ਚ ਹੈ ਆਪਣੇ ਜ਼ਿਲ੍ਹੇ ਚ ਹੈ ਉਹ ਇਹਦਾ ਨਹੀਂ ਲੈ ਆਪਣਾ ਅਗਰ ਅਸੀਂ ਗੱਲ ਕਰੀਏ ਸਾਡੇ ਕੋ ਇਸਾ ਲੈ ਕੇ ਥੋੜੇ ਇਸਾ ਲੈ ਕੇ ਗਏ ਨੇ ਇੱਕ ਫਾਰਮਰ ਨੇ ਕੀਤੀ ਹੈ ਖੇਤੀ ਆਪਣਾ ਫਲਾਵਰ ਦੀ ਬਾਕੀ ਅਗਰ ਅਸੀਂ ਗੱਲ ਕਰੀਏ ਤੇ ਸਪਲਾਈ ਜ਼ਿਆਦਾਤਰ ਹਿਮਾਚਲ ਤੋਂ ਜਾਂ ਪੂਨੇ ਪੂਨੇ ਤੋਂ ਹੋ ਰਹੀ ਹੈ ਉੱਥੋਂ ਆਂਦੇ ਆ ਤੇ ਉਨੀ ਪ੍ਰੋਡਕਸ਼ਨ ਮੱਕੀ ਕੋਸਟਿੰਗ ਵਧ ਜਾਂਦੀ ਹੈ ਜਦੋਂ ਟ੍ਰਾਂਸਪੋਰਟੇਸ਼ਨ ਤੇ ਆਣਾ ਅਗਰ ਇਹ ਚੀਜ਼ ਇੱਥੇ ਤਿਆਰ ਹੋ ਜਾਏ ਤੇ ਉਹੀ ਸਸਤੀ ਹੋ ਜਾਏਗੀ ਹੋਣ ਵਾਲੇ ਸਮਝ ਕੀ ਹੁੰਦੀ ਹੈ ਨਾ ਸੋਚਾ ਪ੍ਰੋਜੈਕਟ ਦਾ ਦੇਖੋ ਆਪਸੀਂ ਫਰਵਰੀ ਚ ਦੇ ਇੱਕ ਸੀਡ ਲੈ ਕੇ ਆ ਰਹੇ ਆ ਉਹ ਲੈਬ ਚ ਇੱਕ ਤਿਆਰ ਕੀਤਾ ਗਿਆ ਜਿਹੜਾ ਕਿ ਇਕੋ ਪਲਾਂਟ ਨੂੰ ਮਾਰਚ ਬੈਂਗਨ ਟਮਾਟਰ ਲੱਗੇਗਾ ਅਜੇ ਤੱਕ ਮੈਨੂੰ ਨਹੀਂ ਲੱਗਦਾ ਕਿਸੇ ਵੀ ਪੰਜਾਬ ਲੈਵਲ ਤੇ ਕਿਸੇ ਕੋ ਸਿਡ ਹੈਗਾ ਇਹ ਵਾਲਾ ਦੂਸਰਾ ਅਸੀਂ ਕਿਸ ਖੇਤੀ ਵਿੱਚ ਮੈਂ ਸਟੱਡੀ ਕਰ ਰਹੇ ਹਾਂ ਜਿੱਦਾਂ ਮੇਰੀ ਸਟੱਡੀ ਜਿਹਦੇ ਉਹਦੇ ਮੇਰੇ ਇਹ ਡਾਊਟ ਨੇ ਉਹ ਕਲੀਅਰ ਹੋ ਜਾਣ ਕਿ ਫਿਰ ਅਸੀਂ ਕਿਸਰ ਦੀ ਖੇਤੀ ਦਾ ਵੀ ਸੈਟਅਪ ਲਾਵਾਂਗੇ ਕੀ ਪੀਦਾ ਕਿ ਨੋਜਾਨ ਨੂੰ ਇਹੀ ਹੈ ਵੀ ਬਾਰ ਵੱਲੇ ਪਾਸੇ ਇੱਕ ਏਮਨਾ ਬਣਾਓ ਆਪਣੇ ਪੰਜਾਬ ਚ ਵੀ ਬਹੁਤ ਕੋਚ ਹੈ ਅਗਰ ਕਰਨਾ ਚਾਹੀਏ ਰਣਮ ਜਤੈਨ ਜੀ ਅਸੀਂ ਵੈਜੀਟੇਬਲਸ ਦੇ ਵਿੱਚ ਸਾਰੀਆਂ ਵੈਰਾਈਟੀਆਂ ਜਿੱਦਾਂ ਇੰਗਲਿਸ਼ ਵੈਜੀਟੇਬਲਸ ਹੋ ਗਈਆਂ ਜਾਂ ਗਰਮੀ ਦੇ ਹੁਣ ਅਪਕਮਿੰਗ ਸੀਜ਼ਨ ਚ ਸਮਰ ਦੀ ਵੈਰਾਈਟੀਆਂ ਨੇ ਉਹ ਸਾਰੀਆਂ ਤਿਆਰ ਕਰ ਰਹੇ ਹਾਂ ਫਲਾਵਰ ਦੀ ਖੇਤੀ ਸੁਸ਼ੁਰੂ ਕੀਤੀ ਹੈ ਪਿਛਲੇ ਸਾਲ ਤੋਂ ਫਲਾਵਰਸ ਦਾ ਬੜਾ ਅੱਛਾ ਰਿਜ਼ਲਟ ਮਿਲਿਆ ਸਾਨੂੰ ਔਰ ਵਧੀਆ ਖੇਤੀ ਕਰ ਰਹੇ ਆ ਤੁਹਾਡੇ ਨਾਲ ਸਹਾਇਤਾ ਕੌਣ ਕਰਦਾ ਵਾ ਤਾਂ ਪਿਛੇ ਵਜੋਂ ਤੁਸੀਂ ਕੀ ਕਰਦਾ ਕਰਦੇ ਮੇਰਾ ਬ੍ਰਦਰ ਨਾਲ ਮੈਂ ਪਿਛੇ ਤੋਂ ਮੈਨੂੰ ਤੇ 17 ਸਾਲ ਹੋ ਗਏ ਸ਼ਾਪ ਤੇ ਆਪਣੀ ਮੇਰੀ ਸ਼ਾਪ ਹੈ ਤੇ ਇਹਨੇ ਮੈਨੂੰ ਜੁਆਇਨ ਕੀਤਾ ਸੀ 2014 ਦੇ ਕੋਲ ਜਦੋਂ ਇਹ ਪਾਸ ਆਊਟ ਹੋ ਗਿਆ ਸੀ ਤੇ ਉਸ ਤੋਂ ਬਾਅਦ ਇਹਨੇ ਮੇਰੇ ਫੈਮਿਲੀ ਮਤਲਬ ਕਿ ਬਿਜ਼ਨਸ ਸੰਭਾਲਿਆ ਨਾਲ ਤੇ ਸਾਨੂੰ ਲੋਕਡਾਊਨ ਦੇ ਵਿੱਚ ਥੋੜਾ ਮੌਕਾ ਮਿਲਿਆ ਸੀ ਕੰਮ ਕਰਨ ਦਾ ਸੋਚਣ ਦਾ ਕਿ ਵਾਕਿਆ ਚੀਜ਼ ਇੱਕ ਨਵੀਂ ਐ ਟੈਕਨਿਕ ਜਿਹੜੀ ਇੱਥੇ ਪੰਜਾਬ 'ਚ ਹੈ ਨਹੀਂ ਐ ਆਪਣੇ ਅਦਰ ਗੁਰਦਾਸਪੁਰ ਡਿਸਟ੍ਰਿਕਟ ਦੀ ਸਾਈਡ ਤੇ ਤੇ ਅਸੀਂ ਇਹਨੂੰ ਇਹਦੇ ਵੱਲ ਸ਼ੁਰੂ ਕੀਤਾ ਕੋਠੇ ਤੋਂ ਸਟਾਰਟ ਕਰਕੇ ਫਿਰ ਅਸੀਂ ਦੋਗਣਾਂ ਜਗ੍ਹਾ ਲਈਤੀ ਹੁਣ ਡੇਢ ਏਕੜ ਜਾ ਗਏ ਆ ਫਿਰ ਉਹਨੂੰ ਉਮੀਦ ਆ ਕਿਸ ਤੋਂ ਵਧਾਵਾਂਗੇ ਕੰਮ ਘਟਾਵਾਂਗੇ ਨਹੀਂ ਵਧਾਵਾਂਗੇ ਔਰ ਜਿੰਨੇ ਸਾਡੇ ਨਾਲ ਵਰਕਰ ਜੁੜੇ ਨੇ ਉਹਨਾਂ ਨੂੰ ਵੀ ਨਾਲ ਬੇਰੁਜ਼ਗਾਰ ਜਿਹੜੇ ਉਹਨਾਂ ਨੂੰ ਵੀ ਕੰਮ ਮਿਲ ਰਿਹਾ ਤੇ ਵਧੀਆ ਸਰਚ ਕਰ ਰਿਹਾ ਸੋ ਵਧੀਆ ਤੁਸੀਂ ਇੰਜੀਨੀਅਰਿੰਗ ਕੀਤੀ ਹੈ ਕੀ ਸਾਹਿਬ ਹਾਂਜੀ ਮੈਂ ਵੀ ਜਿਹਨੇ ਕੀਤੀ ਹੈ ਬਰਦਰ ਨੇ ਤੇ ਲਵਲੀ ਇੰਸਟੀਚਿਊਟ ਚੋਂ ਕੀਤੀ ਹੈ ਮੈਂ ਲੋਕਲੀ ਕੀਤੀ ਹੈ ਰੁਝਾਨ ਕਿਧਰ ਆਇਆ ਇਸ ਬੰਨੇ ਰੁਝਾਨ ਇਕਲੀ ਆਪਣਾ ਫੈਮਿਲੀ ਬਿਜ਼ਨਸ ਹੈ ਨਾ ਐਗਰੀਕਲਚਰ ਦਾ ਸੀਡਸ ਐਂਡ ਪੈਸਟੇਟ ਦਾ ਤੇ ਥੋੜਾ ਇਧਰ ਚੁਗਾਵਤਾ ਆਇਆ ਕਿ ਅੱਜਕੱਲ ਕੰਪੀਟੀਸ਼ਨ ਦਾ ਜ਼ਮਾਨਾ ਬਹੁਤ ਹੈ ਠੀਕ ਹੈ ਔਰ ਚੀਜ਼ ਬਾਜ਼ਾਰ ਨਾਲੋਂ ਹਟ ਕੇ ਅਗਰ ਕੁਝ ਕਰਾਂਗੇ ਮੇਰੇ ਦਾਦਾ ਜੀ ਸਟਾਰਟਿੰਗ ਤੋਂ ਪਹਿਲੇ ਪਨੀਰ ਦਾ ਕੰਮ ਕਰਦੇ ਸੀ ਪਰ ਉਹ ਹੋਰ ਤਰੀਕੇ ਨਾਲ ਕਰਦੇ ਸੀ ਅਸੀਂ ਉਹਨੂੰ ਉਸ ਚੀਜ਼ ਨੂੰ ਕਰਕੇ ਥੋੜਾ ਮੋਲਡ ਕਰਕੇ ਕਿ ਨਵੇਂ ਤਰੀਕੇ ਨਾਲ ਤਿਆਰ ਕਰੀਏ ਫਿਰ ਬ੍ਰਦਰ ਪੂਨੇ ਗਿਆ ਸੀ ਆਪਣੀ ਆਪਣਾ ਕੋਚਿੰਗ ਲੈਣ ਲਈ ਉੱਥੋਂ ਸਾਰਾ ਸਿੱਖਿਆ ਆਪਣੇ ਡ ਤੇ ਹੁਣ ਅਪਕਮਿੰਗ ਪ੍ਰੋਜੈਕਟ ਕਾਫੀ ਲੈ ਕੇ ਆ ਰਹੇ ਹਾਂ ਜਿੱਦਾਂ ਹਾਈਡਰੋਪੋਨਿਕ ਦਾ ਸੋਚਿਆ ਆ ਉਹ ਲਿਆਵਾਂਗੇ ਦੋ ਤਿੰਨ ਸਾਲ ਤੱਕ ਕਰ ਕਿਉਂਕਿ ਹਜੇ ਇੱਥੇ ਉਹ ਸਕੋਪ ਨਹੀਂ ਹੈਗਾ ਜਿਹੋ ਦਾ ਜਿੱਦਾਂ ਸਬਜ਼ੀ ਦੀ ਪੈਦਾਵਾਰ ਕਰਦੇ ਆਗੇ ਉਹ ਤੇ ਜਿਹੜੀ ਖਾਦਾਂ ਵਾ ਖਾਦਾਂ ਦਾ ਕਿੰਨਾ ਕਿ ਇਸਤੇਮਾਲ ਕੀਤਾ ਜਾਣਾ ਜੇ ਕੋਈ ਸਰ ਖਾਦ ਅਸੀਂ ਜ਼ਿਆਦਾ ਜਨਰੇਲੀ ਖਾਦ ਨਹੀਂ ਯੂਜ਼ ਕਰਦੇ ਜਿੱਦਾਂ ਯੂਰੀਆ ਆਪਣਾ ਇਹ ਚੀਜ਼ਾਂ ਸੀ ਯੂਜ਼ ਨਹੀਂ ਕਰਦੇ ਅਸੀਂ ਆਰਗੇਨਿਕ ਖਾਦਾਂ ਯੂਜ਼ ਕਰਦੇ ਹਾਂ ਜਿੱਦਾਂ ਵਰਮੀ ਕੰਪੋਸਟ ਹੋ ਗਈ ਹੋਰ ਆਰਗੇਨਿਕ ਮੈਨਰਸ ਬੜੇ ਆਂਦੇ ਨੇ ਕੰਪਨੀਆਂ ਦੇ ਉਹ ਯੂਜ਼ ਕਰਦੇ ਆ ਇਨਾ ਸਮੇਂ ਹੋ ਗਿਆ ਕੰਮ ਕਰਦੇ ਨੂੰ ਤੇ ਕਿੰਨੀ ਗ ਅੰਮਦਨ ਵਿੱਚ ਵਾਧਾ ਹੋਇਆ ਕਿੰਨਾ ਪੈਸੇ ਮਾਰੇ ਸਰ ਉਦਾਂ ਇਸ ਫੀਲਡ ਚ ਮੰਨੋ ਕਿ ਅਸੀਂ 2020 ਤੋਂ ਸਟਾਰਟ ਕੀਤਾ ਤੇ ਜਿਹੜਾ ਹਾਈ ਸਕੇਲ ਦੇ ਜਿਹੜਾ ਅਸੀਂ ਆ 2 ਸਾਲ ਹੋਏ ਸਾਨੂੰ ਕਰਦੇ ਤੇ ਵਧੀਆ ਪ੍ਰੋਫਿਟ ਮਿਲ ਰਿਹਾ ਸਰ ਅੱਛਾ ਵਾ ਮਲਕੀ ਆਪਣਾ ਕਰਜ਼ਾ ਪਾਣੀ ਸਾਈਡ ਬਾਈ ਸਾਈਡ ਵੀ ਨਿਕਲ ਰਿਹਾ ਔਰ ਦੁਕਾਨ ਦਾ ਕੰਮ ਵੀ ਚੱਲ ਰਿਹਾ ਤੇ ਵਧੀਆ ਖਰਚਾ ਨਿਕਲ ਰਿਹਾ ਸਰ